ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? I hope ਸਭ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਸਭ ਤੋਂ ਪਹਿਲਾਂ ਕਰੋ ਦਰਸ਼ਨ ਗੁਰੂ ਘਰ ਦੇ, ਕਿਉਂਕਿ ਅੱਜ ਮੈਂ ਬਹੁਤ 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 ਖੁਸ਼ ਹਾਂ। ਫਾਈਨਲੀ ਮੇਰੀ YouTube payment ਆ ਚੁੱਕੀ ਹੈ, ਤਾਂ ਇਸ ਕਰਕੇ ਸਭ ਤੋਂ ਪਹਿਲਾਂ ਬਾਬਾ ਜੀ ਦਾ ਸ਼ੁਕਰੀਆ, ਬਾਅਦ ਤੁਹਾਡਾ ਸਭ ਦਾ ਸ਼ੁਕਰੀਆ, ਮੇਰੀ YouTube family, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਮੈਂ ਇੱਥੇ ਤੱਕ ਪਹੁੰਚੀ ਹਾਂ। ਤੇ ਲਓ ਜੀ, ਇੱਧਰ ਬੈਂਗਣ ਦੇਖੋ, ਕਿੰਨੇ ਬੈਂਗਣ ਲੱਗੇ ਹੋਏ ਨੇ। ਤੇ ਸੋ ਮੈਂ ਅੱਜ ਬਹੁਤ ਬਹੁਤ ਖੁਸ਼ ਹਾਂ ਕਿਉਂਕਿ ਮੇਰੀ YouTube first payment ਆ ਚੁੱਕੀ ਆ। ਤੇ ਪੇਮੈਂਟ ਕਿੰਨੀ ਆਈ, ਇਹ ਵੀ ਮੈਂ ਤੁਹਾਨੂੰ ਅੱਗੇ ਦੱਸਾਂਗੀ। ਤੇ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿਉਂਕਿ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੇ ਤਾਂ ਬਹੁਤ ਖੁਸ਼ੀ ਹੁੰਦੀ ਆ। ਦੇਖੋ, ਇੱਧਰ ਜੜ੍ਹਾਂ ਦੇ ਵਿੱਚ ਵੀ ਲੱਗੇ ਹੋਏ ਨੇ ਬੈਂਗਣ। ਤੇ ਲਓ ਜੀ, ਸੋ ਬਹੁਤ ਹੀ ਮਿਹਨਤ ਦਾ ਕੰਮ ਸੀ ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਜੀ ਚੈਨਲ ਬਣਾਉਣ ਲਈ, ਉਹਦੇ 'ਤੇ ਕੰਮ ਕਰਨ ਲਈ। ਤੇ ਜੋ ਕਿ ਹਰ ਇੱਕ ਨੂੰ ਚਲੋ ਤਰੱਕੀ ਮਿਲੇ ਕੰਮ, ਹਰ ਇੱਕ ਨੂੰ ਮਿਹਨਤ ਉਹਦੀ ਸਫਲ ਹੋਵੇ। ਚਲੋ ਜੀ, ਇੱਧਰ ਦੇਖੋ, ਕਟਹਲ ਵੀ ਲੱਗਣੇ ਸਟਾਰਟ ਹੋ ਗਏ ਨੇ ਤੇ ਦੇਖੋ ਜੜ੍ਹਾਂ ਦੇ ਵਿੱਚ ਹੀ ਲੱਗ ਰਹੇ ਨੇ। ਤੇ ਇਹ ਹੈਗੀ ਹੈ ਸੌਂਫ। ਦੇਖੋ, ਇਹਨੂੰ ਮੈਂ ਹਿਲਾ ਰਹੀ ਹਾਂ ਤੇ ਇੰਨੀ ਵਧੀਆ ਖੁਸ਼ਬੂ ਆ ਰਹੀ ਆ। ਤੇ ਇੱਧਰ ਮੇਥੀ ਆ। ਤੇ ਦੇਖੋ, ਇਸ ਤਰ੍ਹਾਂ ਕਟਹਲ ਕੱਟਤਾ ਸੀਗਾ, ਫਿਰ ਵੀ ਦੇਖੋ ਲੱਗ ਰਹੇ ਨੇ, ਦਿਖ ਰਹੇ ਨੇ, ਹਾਂਜੀ। ਸੋ ਇੱਧਰ ਲਗਾਈ ਹੋਈ ਹੈ ਮੇਥੀ ਤੇ ਨਿੰਬੂ ਵੀ ਕੱਟਤਾ ਸੀਗਾ, ਦੇਖ ਲਓ, ਬਟ ਲੱਗੇ ਹੋਏ ਨੇ। ਫਿਰ ਇੱਧਰ ਵੀ ਛੋਟੇ ਛੋਟੇ ਲੱਗ ਗਏ ਨੇ ਤੇ ਅੰਦਰਲੀ ਸਾਈਡ ਥੋੜੇ ਬੜੇ ਨੇ। ਸੋ ਮੇਰੇ ਹਸਬੈਂਡ ਨੇ ਜੀ ਮੇਰਾ ਬਹੁਤ ਸਾਥ ਦਿੱਤਾ ਔਰ ਮੇਰੇ ਬੇਟੇ ਨੇ ਵੀ, ਤੇ ਮੈਨੂੰ ਮਤਲਬ ਮੋਟੀਵੇਟ ਕਰਦੇ ਰਹਿੰਦੇ ਸੀ ਕਿ ਤੁਸੀਂ ਮੋਮ ਕੰਮ ਕਰੋ। ਹਸਬੈਂਡ ਵੀ ਕਹਿੰਦੇ ਸੀ ਕਿ ਹਾਂ, ਠੀਕ ਹੈ, ਠੀਕ ਹੈ, ਮੈਂ ਤੇਰੇ ਨਾਲ, ਤੂੰ ਕਰ। ਸੋ ਇਸ ਕਰਕੇ ਮੈਂ ਇੱਥੇ ਤੱਕ ਪਹੁੰਚ ਪਾਈ ਹਾਂ ਤੇ ਅੱਜ ਫਾਈਨਲੀ ਮੇਰੀ YouTube payment ਆ ਗਈ ਹੈ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ। ਅੱਜ ਮਾਰਨਿੰਗ ਜਦ ਮੈਂ ਉੱਠੀ ਨਾ ਤਾਂ ਫੋਨ ਚੱਕਿਆ ਤਾਂ ਦੇਖਿਆ ਕਿ ਮੇਲ ਆਈ ਹੋਈ ਸੀ ਔਰ ਮੈਨੂੰ ਇੰਨੀ ਖੁਸ਼ੀ ਹੋਈ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਦੱਸਿਆ, ਫਿਰ ਬੇਟੇ ਨੂੰ ਵੀ ਉਠਾਇਆ, ਮੈਂ ਕਿਹਾ ਦੇਖ ਸੋਨੇ, ਤੇ ਉਹ ਵੀ ਬੜਾ ਖੁਸ਼ ਹੋ ਗਿਆ। ਸੋ ਮਿਹਨਤ ਹੈ ਜੀ, ਮਿਹਨਤ ਕਰੋ ਤੇ ਫਲ ਜ਼ਰੂਰ ਮਿਲਦਾ ਆ। ਤਾਂ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਕਹਾਂਗੀ ਕਿ ਤੁਸੀਂ ਰੋਜ਼ ਵੀਡੀਓ ਪਾਓ, ਤਿੰਨ ਚਾਰ ਵੀਡੀਓ ਤਾਂ ਡੇਲੀ ਪਾਓ, ਤਾਂ ਤੁਹਾਨੂੰ ਜ਼ਰੂਰ ਅੱਗੇ ਫਿਰ ਗਰੋ ਕਰੇਗਾ ਤੁਹਾਡਾ ਚੈਨਲ।
ਸੋ ਗਾਇਜ਼, ਮਿਹਨਤ ਆ, ਕੋਈ ਵੀ ਕੰਮ ਕਰੋ, ਉਹਦੇ ਵਿੱਚ ਮਿਹਨਤ ਲੱਗਦੀ ਆ, ਤਾਂ ਤੁਸੀਂ ਕਦੇ ਵੀ ਡੋਲੋ ਨਾ, ਕਰਦੇ ਰਹੋ ਕੰਮ। ਤੇ ਹਾਂ, ਵਿੱਚ ਵਿੱਚ ਹੁੰਦਾ ਸੀ, ਮੈਨੂੰ ਵੀ ਇਹ ਹੁੰਦਾ ਸੀ ਕਿ ਮੈਂ ਨਹੀਂ, ਹੁਣ ਨਹੀਂ ਕਰਨਾ, ਹੁਣ ਚੈਨਲ ਮੈਂ ਹੁਣ ਨਹੀਂ ਵੀਡੀਓ ਪਾਉਣੀ, ਮੈਂ ਬੰਦ ਕਰ ਦਾਂਗੀ। ਬਟ ਫਿਰ ਵੀ ਮੈਂ ਲੱਗੀ ਰਹੀ। ਮੈਂ ਕਿਹਾ ਨਹੀਂ, ਕਰੂੰਗੀ, ਚਾਹੇ ਕੁਛ ਵੀ ਹੋ ਜਾਏ। ਸੋ ਕੁਛ ਨਾ ਕੁਛ ਪਾਉਂਦੀ ਰਹਿੰਦੀ ਸੀ, ਕੋਈ ਵੀ ਵੀਡੀਓ ਕੁਛ ਵੀ ਪਾ ਦੇਣਾ। ਤੇ ਫਿਰ ਮੈਨੂੰ ਹੁੰਦਾ ਸੀ ਕਿ ਹਾਂ, ਮੈਂ ਹੁਣ ਸ਼ੁਰੂ ਕੀਤਾ ਤੇ ਇਹਨੂੰ ਮੈਂ ਜ਼ਰੂਰ ਇਹਦਾ ਐਂਡ we ਕਰੂੰਗੀ, ਤੇ ਇਸ ਲਈ ਫਿਰ ਮੈਂ ਲੱਗੀ ਰਹੀ। ਸੋ ਫਾਈਨਲੀ ਫਾਈਨਲੀ ਮੇਰੀ ਪੇਮੈਂਟ ਆ ਗਈ ਤੇ ਮੈਨੂੰ ਬਹੁਤ ਖੁਸ਼ੀ ਹੋਈ ਆ। ਪੇਮੈਂਟ ਕਿੰਨੀ ਆਈ ਹੈ ਤਾਂ ਤੁਹਾਨੂੰ ਨਹੀਂ ਦੱਸ ਸਕਦੀ, ਕਿਉਂਕਿ ਤੁਹਾਨੂੰ ਪਤਾ ਹੈ YouTube ਦੀ ਪਾਲਿਸੀ, ਨਹੀਂ ਦੱਸ ਸਕਦੇ ਅਸੀਂ। ਤਾਂ ਹਾਂ, ਤੁਹਾਨੂੰ ਆਈਡੀਆ ਜ਼ਰੂਰ ਦੇ ਸਕਦੀ ਹਾਂ ਕਿ ਮੇਰੀ ਪੇਮੈਂਟ ਕਿੰਨੀ ਆਈ ਆ। ਮੇਰੀ ਪੇਮੈਂਟ ਆਈ ਹੈ ਜੀ, ਇੱਕ ਤੁਸੀਂ ਕੀ ਕਵਾਂ, ਹਾਂ, ਫੁੱਲੀ ਮਸ਼ੀਨ, ਵਾਸ਼ਿੰਗ ਮਸ਼ੀਨ ਲੈ ਸਕਦੇ ਹੋ ਔਰ ਥੋੜ੍ਹਾ ਬਹੁਤ ਹੋਰ ਵੀ ਕੁਝ ਕਰ ਸਕਦੇ ਹੋ, ਬਟ ਮੈਂ ਪੂਰਾ ਨਹੀਂ ਦੱਸ ਸਕਦੀ। ਸੋ ਇਹ ਆਈ ਹੈ ਜੀ ਮੇਰੀ ਪੇਮੈਂਟ। ਤਾਂ ਤੁਸੀਂ ਵੀ ਲੱਗੇ ਰਹੋ ਜੀ, ਅਗਰ ਤੁਸੀਂ ਵੀ YouTube ਤੇ ਕੰਮ ਕਰਦੇ ਹੋ ਤੇ ਲੱਗੇ ਰਹੋ, ਇੱਕ ਦਿਨ ਜ਼ਰੂਰ ਤੁਹਾਡੀ ਮਿਹਨਤ ਸਫਲ ਹੋਏਗੀ। ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ ਔਰ ਜਿਵੇਂ ਹੁਣ ਤੱਕ ਮੈਨੂੰ ਸਪੋਰਟ ਕਰਦੇ ਹੋ, ਅੱਗੇ ਵੀ ਕਰਨਾ। ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.